ਦੋਸਤੋ, ਅੱਜ ਬੜਾ ਅਹਿਮ ਤੱਥ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਵਾਂ। ਤੁਹਾਨੂੰ ਸਭ ਨੂੰ ਪਤਾ ਵਾ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਇਹਨਾਂ ਦਾ ਜਿੰਨਾ ਲਾਣਾ ਹੈ ਆਮ ਆਦਮੀ ਪਾਰਟੀ ਦਾ, ਇਹ ਰੋਜ਼ E D ਨੂੰ ਗਾਲਾਂ ਕੱਢਦੇ ਨੇ ਕਿ मोदी ने हमारे खिलाफ E D को अ, बदलाखोरी के लिए इस्तेमाल किया है, E D ने हमारे लोगों के खिलाफ झूठा पर्चा दर्ज किया है, E D ने मनीष सिसोदिया को गलत गिरफ्तार किया है, E D ने सत्येंद्र जैन को गलत गिरफ्तार किया है, E D ने मेरे को गलत गिरफ्तार किया, ਹਾਲਾਂਕਿ ਇਹਨਾਂ ਦੀਆਂ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਰੱਦ ਨੇ। ਪਰ ਈਡੀ ਨੂੰ ਭੰਡਣ ਵਾਲੇ ਜਿਸ ਜਿਸ ਦਿਨ ਮੇਰਾ ਕੇਸ ਆਉਂਦਾ ਐਨਡੀਪੀਐਸ ਦਾ ਫਾਜ਼ਿਲਕਾ ਦੀ ਅਦਾਲਤ ਵਿੱਚ, ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਇਸੇ ਹੀ ਕੇਜਰੀਵਾਲ ਨੇ ਪ੍ਰੈਸ਼ਰ ਪਾ ਕੇ, ਇਸੇ ਹੀ ਭਗਵੰਤ ਮਾਨ ਦੀ ਪੁਲਿਸ ਤ- ਤੰਤਰ ਵਰਤ ਕੇ ਨਾ ਸਿਰਫ ਮੈਨੂੰ ਚਾਰ ਮਹੀਨੇ ਗ੍ਰਿਫਤਾਰ ਕਰਕੇ ਰੱਖਿਆ, ਇੱਕ ਹੋਰ ਝੂਠਾ ਕੇਸ ਪਾਇਆ ਜਦੋਂ ਮੇਰੀ ਬੇਲ ਹੋ ਰਹੀ ਸੀ, ਪਰ ਚਲਾਨ ਵੀ ਇੱਕ ਹਫ਼ਤੇ 'ਚ ਪੇਸ਼ ਕਰਤਾ। ਬਿਕਰਮ ਮਜੀਠੀਆ ਦੇ ਖਿਲਾਫ ਦੋ ਸਾਲ ਤੋਂ ਚਲਾਨ ਨਹੀਂਗਾ। ਡਾਕਟਰ ਵਿਜੇ ਸਿੰਗਲਾ ਜਿਹੜਾ ਕਹਿੰਦੇ ਅਸੀਂ ਕੱਢਿਆ ਇੱਕ ਮੰਤਰੀ, ਆਪਣਾ ਹੀ ਮੰਤਰੀ ਕੱਢਿਆ ਸੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਿੱਚ, ਡਾਕਟਰ ਵਿਜੇ ਸਿੰਗਲਾ ਦੇ ਖਿਲਾਫ ਦੋ ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ। ਖੈਰੇ ਦਾ ਚਲਾਨ ਇੱਕ ਹਫ਼ਤੇ ਦੇ ਵਿੱਚ ਪੇਸ਼ ਕਰਕੇ ਔਰ ਇਹ ਭੱਜੇ ਫਿਰਦੇ ਨੇ। ਔਰ ਉਸ ਚਲਾਨ ਵਿੱਚ ਆ ਇੱਕ ਅੱਛੀ ਤਰ੍ਹਾਂ ਤੁਸੀਂ ਇੱਕ ਵਾਰੀ ਸਕੈਨ ਕਰ ਲਓ, ਇਹ ਈਡੀ ਦੇ ਸਟੇਟਮੈਂਟ ਨੂੰ ਇਸਤੇਮਾਲ ਮੇਰੇ ਖਿਲਾਫ ਕੀਤਾ ਜਾ ਰਿਹਾ ਆ। ਸੈਕੰਡ ਪੈਰਾ ਵਿੱਚ ਤੁਸੀਂ ਦੇਖੋਗੇ, ਜਿਹੜਾ ਈਡੀ ਦਾ ਇਨਵੈਸਟੀਗੇਟਿੰਗ ਆਫੀਸਰ ਆ ਮੇਰੇ ਖਿਲਾਫ, ਰਾਜਾ ਰਾਮ ਮੀਨਾ, ਅਸਿਸਟੈਂਟ ਡਾਇਰੈਕਟਰ ਈਡੀ, ਨਵੀਂ ਦਿੱਲੀ। ਮੈਂ ਤੁਹਾਨੂੰ ਪੜ੍ਹ ਕੇ ਇੱਕ ਪੈਰਾ ਦਿ- ਦਿਖਾ ਦਿੰਨਾ। ਦੇਖੋ ਕਿੱਡੇ ਦੋਗਲੇ ਬੰਦੇ ਨੇ, ਆਪਣੇ ਖਿਲਾਫ ਈਡੀ ਨੂੰ ਝੂਠਾ ਕਰਾਰ ਦਿੰਦੇ ਨੇ, ਖੈਰੇ ਖਿਲਾਫ ਈਡੀ ਦਾ ਇਸਤੇਮਾਲ ਇੱਕ ਸੌ ਇਕਾਹਠ ਦੇ ਬਿਆਨ ਦਰਜ ਕਰਾਏ ਨੇ ਅਦਾਲਤ ਵਿੱਚ ਆਈਓ ਰਾਜਾ ਰਾਮ ਮੀਨਾ ਦੇ। ਆ ਸੁਣੋ ਕੀ ਕਹਿੰਦੇ ਨੇ। ਦੌਰਾਨ ਤਫਤੀਸ਼ ਮਿਤੀ ਛੇ ਦਸ ਦੋ ਹਜ਼ਾਰ ਤੇਈ ਨੂੰ ਸਿੱਟ ਮੈਂਬਰ ਸ਼੍ਰੀ ਮਨਜੀਤ ਸਿੰਘ ਪੀਪੀਐਸ, ਕਪਤਾਨ ਪੁਲਿਸ ਅ, ਅ, ਫਾਜ਼ਿਲਕਾ ਵੱਲੋਂ ਸ਼੍ਰੀ ਰਾਜਾ ਰਾਮ ਮੀਨਾ, ਅਸਿਸਟੈਂਟ ਡਾਇਰੈਕਟਰ, ਦਫ਼ਤਰ ਐਨਫੋਰਸਮੈਂਟ ਡਾਇਰੈਕਟੋਰੇਟ, ਅ, ਪਰਿਵਰਤਨ ਭਵਨ, ਡਾਕਟਰ ਏਪੀਜੇ ਅਬਦੁਲ ਕਲਾਮ ਰੋਡ, ਨਵੀਂ ਦਿੱਲੀ ਦਾ ਬਿਆਨ ਅ, ਧਾਰਾ ਇੱਕ ਸੌ ਇਕਾਹਠ ਤਹਿਤ ਲਿਖਿਆ ਗਿਆ, ਜਿਸ ਨੇ ਆਪਣੇ ਬਿਆਨ ਵਿੱਚ ਲਿਖਵਾਇਆ ਲਿਖਵਾਇਆ ਸੀ ਕਿ ਉਹ ਉਹ- ਉਹ ਉਸ ਵੇਲੇ ਦੋ ਹਜ਼ਾਰ ਇੱਕੀ ਵਿੱਚ ਮਨੀ ਲਾਂਡਰਿੰਗ ਐਕਟ ਦੇ ਤਹਿਤ case number E C I R zero ਦੋ ਬਟਾ S T F dash ਦੋ ਹਜ਼ਾਰ ਇੱਕੀ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਇਸ ਕੇਸ ਦੇ ਸਬੰਧ ਵਿੱਚ ਉਸਨੇ ਆਪਣੀ ਆਰਜੀ ਉਸਨੇ ਆਪਣਾ ਆਰਜੀ ਦਫ਼ਤਰ ਚੰਡੀਗੜ੍ਹ ਵਿਖੇ ਬਣਾਇਆ ਹੋਇਆ ਸੀ। ਇਸ ਰਾਜਾ ਰਾਮ ਮੀਨਾ ਦਾ ਸਟੇਟਮੈਂਟ, ਉਹ ਮੇਰੇ ਖਿਲਾਫ ਇੱਕ ਸੌ ਇਕਾਹਠ ਦੇ ਬਿਆਨ ਅਦਾਲਤ ਵਿੱਚ ਦਰਜ ਕਰਕੇ ਚਲਾਨ ਦੇ ਵਿੱਚ E D ਦਾ ਸਾਰਾ ਜਿਹੜਾ ਮਨੀ ਲਾਂਡਰਿੰਗ ਪੀਐਮਐਲਏ ਦਾ ਕੇਸ ਜਿਹੜਾ ਅਲੱਗ ਬਣਾਇਆ, ਜਦੋਂ ਦੋ ਹਜ਼ਾਰ ਇੱਕੀ ਚ ਮੈਨੂੰ ਅਰੈਸਟ ਕੀਤਾ, ਉਹਦਾ ਸਾਰਾ ਵੇਰਵਾ ਮੇਰੇ ਚਲਾਨ ਫਾਜ਼ਿਲਕਾ ਦਾ, ਜਿਹੜਾ ਹੁਣ ਮੈਨੂੰ ਐਨਡੀਪੀਐਸ ਕੇਸ ਵਿੱਚ ਗ੍ਰਿਫਤਾਰ ਕੀਤਾ। ਦੋਸਤੋ, ਇਹਦਾ ਮਤਲਬ ਕੀ ਹੋਇਆ? ਜਾਂ ਤਾਂ ਕੇਜਰੀਵਾਲ ਝੂਠਾ ਵਾ ਤੇ ਜਾਂ ਫਿਰ ਈਡੀ ਝੂਠੀ ਆ। ਦੋ ਗੱਲਾਂ ਤਾਂ ਹੋ ਨਹੀਂ ਸਕਦੀਆਂ, ਕਿਉਂਕਿ ਜਿਹੜੀ ਈਡੀ ਨੇ ਸ਼ਰਾਬ ਘੁਟਾਲਾ ਇਨਵੈਸਟੀਗੇਟ ਕੀਤਾ, ਉਹਦੇ ਵਿੱਚ ਤਾਂ ਅਰਵ- ਅਰਵਿੰਦ ਕੇਜਰੀਵਾਲ ਦੀ ਹਾਈ ਕੋਰਟ ਨੇ ਪਟੀਸ਼ਨ ਡਿਸਮਿਸ ਕੀਤੀ, ਹਾਲਾਂਕਿ ਉਹ ਇੰਟਰਮ ਬੇਲ ਤੇ ਨੇ ਇੱਕ ਜੂਨ ਤੱਕ। ਈਡੀ ਨੇ ਉਸ ਦੀ ਇੰਟਰਮ ਬੇਲ ਰਿਜੈਕਟ ਕਰਦਿਆਂ, ਸੌਰੀ, ਪਟੀਸ਼ਨ ਰਿਜੈਕਟ ਕਰਦਿਆਂ ਇਹ ਕਿਹਾ that you are the kingpin of this entire liquor scam, ਕਿਉਂਕਿ ਕੇ ਕਵਿਤਾ ਨੇ ਬੀਆਰਐਸ ਦੀ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਡਾਟਰ ਹੈ, ਜਾਂ ਕੋਈ ਸਾਊਥ ਇੰਡੀਆ ਦੇ ਲੋਕ ਸਭਾ, ਕਿੰਨਿਆਂ ਦੇ ਬਿਆਨ ਦਰਜ ਨੇ ਕਿ ਅਸੀਂ ਇਹ ਸਾਰੇ ਸ਼ਰਾ- ਸ਼ਰਾਬ ਘੁਟਾਲੇ ਦਾ ਬੈਨੀਫੀਸ਼ਰੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਹੈ ਅਤੇ ਇਹਨਾਂ ਦੇ ਸਾਥੀ ਨੇ, ਤੇ ਫਿਰ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਿਹਾ ਔਰ ਈਡੀ ਨੂੰ ਨਿਤ ਦਿਨ ਸਟੇਜਾਂ ਤੋਂ, ਰਾਮਲੀਲਾ ਗਰਾਊਂਡ ਤੋਂ, ਅਖਬਾਰਾਂ ਵਿੱਚ, ਪੰਜਾਬ ਦੇ ਟੈਲੀਵਿਜ਼ਨ ਤੇ, ਦਿੱਲੀ ਟੈਲੀਵਿਜ਼ਨ ਤੇ ਕਿ ਈਡੀ ਨੇ हमारे लोगों के ऊपर झूठी कार्रवाई की। ਕੇਜਰੀਵਾਲ ਸਾਹਿਬ, ਇੱਕ ਵਾਰ ਅੱਖ 'ਚ ਅੱਖ ਪਾ ਕੇ ਦੱਸਿਓ ਮੈਨੂੰ, ਭਗਵੰਤ ਮਾਨ, ਅਗਰ ਈਡੀ ਨੇ ਤੁਹਾਡੇ ਖਿਲਾਫ ਗਲਤ ਕਾਰਵਾਈ ਕੀਤੀ ਆ ਤੇ ਫਿਰ ਤੁਸੀਂ, ਇਹਦਾ ਮਤਲਬ ਤੁਸੀਂ ਈਡੀ ਨੂੰ ਈਡੀ ਨੂੰ ਝੂਠਾ ਕਰਾਰ ਦਿੰਦੇ ਹੋ ਕਿ ਈਡੀ ਦੀ ਕੋਈ ਭਰੋਸੇਯੋਗਤਾ ਨਹੀਂ ਗੀ, ਈਡੀ ਸਿਰਫ ਬਦਲਾਖੋਰੀ ਦੀ ਕਾਰਵਾਈ ਕਰ ਰਹੀ, ਤੇ ਫਿਰ ਮੇਰੇ ਖਿਲਾਫ ਮੇਰੇ ਐਨਡੀਪੀਐਸ ਦੇ ਕੇਸ ਵਿੱਚ ਫਾਜ਼ਿਲਕਾ ਤੁਸੀਂ ਈਡੀ ਨੂੰ ਕਿਉਂ ਰਿਲਾਈ ਕਰ ਰਹੇ ਹੋ ਉਹਦੀ ਸਟੇਟਮੈਂਟ ਤੇ? ਇਹ ਤਾਂ ਹਲੇ ਸਿਰਫ ਇੱਕ ਹਿੱਸਾ ਤੁਹਾਨੂੰ ਦਿਖਾਇਆ। ਪੂਰੇ ਚਲਾਨ ਵਿੱਚ ਜਿਹੜਾ ਈਡੀ ਨੇ ਮੇਰਾ ਪੀਐਮਐਲਏ ਦਾ ਇਨਵੈਸਟੀਗੇਟ ਕੇਸ ਕੀਤਾ, ਇਹ ਇੱਕੋ ਹੀ ਕੇਸ ਸੀਗਾ ਔਰ ਉਹ ਸਾਰੀ ਨੂੰ ਮੇਰੇ ਚਾਰਜ ਸ਼ੀਟ ਦਾ ਚਲਾਨ ਦਾ ਹਿੱਸਾ ਬਣਾ ਕੇ ਇਹਨਾਂ ਲੋਕਾਂ ਨੇ ਈਡੀ ਦਾ, ਇਦਾਂ ਦੇ ਡੁਪਲੀਕੇਟ ਬੰਦੇ, ਦੋਗਲੇ ਬੰਦੇ। ਦਿੱਲੀ ਵਿੱਚ ਈਡੀ ਗਲਤ, ਚੰਡੀਗੜ੍ਹ 'ਚ ਖੈਰੇ ਦੇ ਖਿਲਾਫ ਈਡੀ ਕਰੈਕਟ। ਇੱਥੋਂ ਸਾਬਤ ਹੋ ਗਿਆ ਵਾ ਕਿ ਈਡੀ ਨੇ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ, ਉਹ ਸੌ ਫੀਸਦੀ ਦੀ ਕਰੈਕਟ ਆ। ਇਹ ਘੁਟਾਲੇ ਬਾਜ਼ ਨੇ ਔਰ ਇਹਨਾਂ ਨੇ ਠੱਗੀ ਮਾਰੀ ਆ। ਅਗਰ ਕਿਤੇ ਸੀਬੀਆਈ ਦੀ ਤੇ ਈਡੀ ਦੀ ਜਾਂਚ ਸ਼ਰਾਬ ਘੁਟਾਲੇ ਦੇ ਵਿੱਚ ਇੱਥੇ ਅ, ਪੰਜਾਬ ਦੀ ਵੀ ਹੋਵੇ, ਇਹਨਾਂ ਦਾ ਹਸ਼ਰ ਇਹੀ ਹੋਵੇਗਾ। ਦੂਸਰਾ ਨੁਕਤਾ ਜਿਹੜਾ ਅ, ਕੇਜਰੀਵਾਲ ਇਹ ਅ, ਇੱਕ ਔਰਤ ਦੀ ਆਪਣੀ ਹੀ ਬਣਾਈ ਹੋਈ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੀਵਾਲ, ਜਿਹਨੂੰ ਇਹ ਬੜਾ ਆਪਣੇ ਨਜ਼ਦੀਕੀ ਸਮਝਦਾ, ਇਹਦੇ ਸਰਕਾਰੀ ਘਰ ਦੇ ਉੱਤੇ ਵਿੱਚ ਜਾ ਕੇ ਇਹਦਾ ਕੋਈ ਪੀਏ ਹੈਗਾ ਵੈਭਵ, I don't know his full name, ਕੋਈ ਵੈਭਵ ਗੁਪਤਾ ਕਿ ਕੌਣ ਆ, ਇਸ ਬੰਦਿਆਂ ਨੇ ਉਹਨੂੰ ਕੁੱਟਿਆ ਅੰਦਰ, ਧੱਕੇ ਮਾਰੇ, ਚਪੇੜਾਂ ਮਾਰੀਆਂ। ਉਹ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਉਹ ਕਿਹਨਾਂ ਲੋਕਾਂ ਦੇ ਮਗਰ ਲੱਗੇ ਹੋਏ ਹੋ ਤੁਸੀਂ? ਅੰਨ੍ਹੇ ਭਗਤ ਮਤ ਬਣੋ, ਇਹਨਾਂ ਦਾ ਕਿਰਦਾਰ ਦੇਖੋ, ਇਹ ਕੀ ਕਰਦੇ ਨੇ, ਕਹਿੰਦੇ ਕੀ, ਕਰਦੇ ਕੀ। ਇਸੇ ਵੈਭਵ ਗੁਪਤਾ ਨੇ ਜੋਗਿੰਦਰ ਯਾਦਵ ਨੂੰ ਵੀ ਧੱਕੇ ਮਾਰੇ, ਇਹਨਾਂ ਨੇ ਪ੍ਰਸ਼ਾਂਤ ਭੂਸ਼ਣ ਨੂੰ ਵੀ ਧੱਕੇ ਮਰਵਾਏ, ਕੁਟਵਾਇਆ। ਇਹ ਸਾਰੇ ਚਾਲਬਾਜ਼, ਚਾਲਸਾਜ਼ ਨੇ ਔਰ ਪੰਜਾਬ ਦੇ ਦੋਖੀ ਨੇ ਔਰ ਔਰਤਾਂ ਦੇ ਦੋਖੀ ਨੇ। ਮੈਂ ਆਪਣੀਆਂ ਸਤਿਕਾਰਯੋਗ ਭੈਣਾਂ ਨੂੰ ਕਹੂੰਗਾ ਕਿ ਜੇ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੀਵਾਲ ਦਿੱਲੀ ਦੇ ਚੀਫ ਮਿਨਿਸਟਰ ਆਫੀਸ਼ੀਅਲ ਰੈਜ਼ੀਡੈਂਸ ਵਿੱਚ ਕੁੱਟੀ ਜਾ ਸਕਦੀ ਹੈ, ਤੁਹਾਡੀ ਇੱਜ਼ਤ ਇਹਨਾਂ ਦੇ ਹੱਥਾਂ ਵਿੱਚ ਕੀ ਮਹਿਫੂਜ਼ ਰਹਿ ਸਕਦੀ ਹੈ? ਔਰ ਤੁਹਾਡੇ ਨਾਲ ਕੋਝਾ ਮਜ਼ਾਕ ਕੀਤਾ, ਇੱਕ ਹਜ਼ਾਰ ਰੁਪਇਆ ਔਰਤਾਂ ਨਾਲ। ਛੱਬੀ ਮਹੀਨੇ ਹੋ ਗਏ ਭੈ- ਭੈਣੋ, ਛੱਬੀ ਮਹੀਨਿਆਂ ਦਾ ਤੁਹਾਡਾ ਬਕਾਇਆ ਛੱਬੀ ਹਜ਼ਾਰ ਰੁਪਇਆ ਵਾ। ਇਹ ਜਿਹੜਾ ਕਹਿੰਦੇ ਨਾ ਕਿ ਪੰਜ ਸਾਲ ਰਾਜ ਕਰਨਾ, ਅਸੀਂ ਬਾਅਦ ਚ ਦੇ ਦਿਆਂਗੇ, ਉਹਨਾਂ ਨੂੰ ਕਹੋ ਫਿਰ ਛੱਬੀ ਮਹੀਨਿਆਂ ਤੋਂ ਸਟਾਰਟ ਕਰੋ ਸਾਡਾ ਬਕਾਇਆ, ਹਰ ਔਰਤ ਦੇ ਘਰ ਵਿੱਚ ਛੱਬੀ ਹਜ਼ਾਰ ਰੁਪਇਆ ਸਾਡੇ ਅਕਾਊਂਟ 'ਚ ਪਾਓਗੇ ਤਾਂ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਇਮਾਨਦਾਰੀ ਨਾਲ ਆਪਣੀ ਗਾਰੰਟੀਜ਼ ਲਾਗੂ ਕਰ ਰਹੇ। Going back to this case, ਇਸ ਕੇਸ ਵਿੱਚ ਨਾ ਸਿਰਫ E D ਦਾ ਇਸਤੇਮਾਲ ਕੀਤਾ ਕੇਜਰੀਵਾਲ ਪਾਰਟੀ ਨੇ। ਮੇਰੇ E D ਵਾਲੇ ਕੇਸ 'ਚ ਜਦੋਂ ਮੈਨੂੰ ਦੋ ਹਜ਼ਾਰ ਇੱਕੀ ਵਿੱਚ ਇਨਵੈਸਟੀਗੇਟ ਕਰ ਰਹੇ ਸੀ ਦਿੱਲੀ, ਪੰਕਜ ਗੁਪਤਾ ਇੱਕ ਇਹਨਾਂ ਦਾ ਸੈਕਟਰੀ ਹੈ, ਕੇਜਰੀਵਾਲ ਦਾ ਚੇਲਾ, ਉਹ ਮੇਰੇ ਖਿਲਾਫ E D ਨੂੰ ਵੀ ਬਿਆਨ ਦੇ ਕੇ ਆਇਆ। ਅਗਰ E D ਨੂੰ ਗਲਤ ਸਮਝਦੇ ਸੀਗੇ ਕਿ E D ਬਿਲਕੁਲ ਬਦਲਾਖੋਰੀ ਕਰ ਰਹੀ ਹੈ, ਤਾਂ ਫਿਰ ਮੇਰੇ ਖਿਲਾਫ ਪੰਕਜ ਗੁਪਤਾ ਨੇ ਕਿਉਂ ਬਿਆਨ ਦਿੱਤਾ E D ਦੇ ਮਨੀ ਲਾਂਡਰਿੰਗ ਦੇ ਕੇਸ ਵਿੱਚ? ਇਸ ਕਰਕੇ ਇੱਥੋਂ ਸਾਫ਼ ਹੋ ਗਿਆ ਵਾ ਕਿ ਕੇਜਰੀਵਾਲ, ਉਹ ਕੀ ਕਹਿੰਦੇ ਹੁੰਦੇ, ਸਿਲੈਕਟਿਵ ਆ। ਜਦੋਂ ਉਹਨਾਂ ਨੂੰ ਸੂਟ ਕਰਦਾ, E D ਨੂੰ ਮੇਰੇ ਖਿਲਾਫ ਯੂਜ਼ ਕਰ ਲੈਂਦੇ ਨੇ। ਜਦੋਂ ਉਹਨਾਂ ਨੂੰ ਸੂਟ ਨਹੀਂ ਕਰਦਾ ਤੇ E D ਨੂੰ ਭੰਡ ਕੇ ਤੇ ਮੋਦੀ ਦੀ ਏਜੰਸੀ ਕਰਾਰ ਦਿੰਦੇ ਨੇ। ਫੈਸਲਾ ਆਫ ਕੋਰਸ ਤੁਸੀਂ ਕਰਨਾ। ਮੈਂ ਤਾਂ ਤੁਹਾਨੂੰ ਇੱਥੇ ਸੰਗਰੂਰ ਵਿੱਚ ਇਲੈਕਸ਼ਨ ਲੜ ਰਿਹਾ, ਤਾਂ ਕਰਕੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ। ਔਰ ਸੰਗਰੂਰ ਦੇ ਲੋਕਾਂ ਨੂੰ ਵੀ ਮੈਂ ਕਹੂੰਗਾ, ਵੋਟਰਸ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਮੈਂ ਇਹਨਾਂ ਨੂੰ ਅੰਦਰੋਂ ਬਾਹਰੋਂ ਜਾਣਦਾ ਅੱਛੀ ਤਰ੍ਹਾਂ ਨਾਲ। ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ, ਬਹੁਤ ਹੀ ਜ਼ਿਆਦਾ ਦੋਗਲੇ ਬੰਦੇ ਨੇ। ਔਰ ਕੱਲ ਜਸਟਿਸ ਜ਼ੋਰਾ ਸਿੰਘ ਨੇ, ਸੁਣੋ, ਜਸਟਿਸ ਜ਼ੋਰਾ ਸਿੰਘ ਰਿਟਾਇਰਡ ਜੱਜ, ਜਿਨ੍ਹਾਂ ਨੇ ਅਕਾਲੀ ਦਲ ਵੇਲੇ ਅ, ਪਹਿਲੀ ਰਿਪੋਰਟ ਤਿਆਰ ਕੀਤੀ ਸੀ ਬਰਗਾੜੀ ਦੀ ਔਰ ਬਹਿਬਲ ਕਲਾਂ ਦੇ ਕਤਲਾਂ ਦੀ। ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਉੱਨੀ ਚ ਜਸਟਿਸ ਜੋਰਾ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ ਲੋਕ ਸਭਾ ਦਾ ਜਲੰਧਰ ਰਿਜ਼ਰਵ ਸੀਟ ਤੋਂ। ਪਰਸੋਂ ਚੌਥ ਜਸਟਿਸ ਜ਼ੋਰਾ ਸਿੰਘ ਪਬਲਿਕ ਡੋਮੇਨ ਚ ਆਏ। ਉਹ ਕਹਿੰਦੇ, ਮੈਂ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਬੇਨਤੀ ਕਿ ਜਿਹੜੀ ਮੇਰੀ ਰਿਪੋਰਟ ਹੈ ਜਸਟਿਸ ਜ਼ੋਰਾ ਸਿੰਘ ਦੀ ਬੇਅਦਬੀਆਂ ਦੀ ਤੇ ਬਹਿਬਲ ਕਲਾਂ ਦੇ ਕਤਲ ਰਿਪੋਰਟ, ਉਸ ਨੂੰ ਪਬਲਿਕ ਤਾਂ ਕਰ ਦਿਓ। ਕਹਿੰਦੇ ਜੀ ਇਹ ਕੋਈ ਖਾਸ ਮੁੱਦਾ ਨਹੀਂ ਹੈ। ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਬਹਿਬਲ ਕਲਾਂ ਦੇ ਵਿੱਚ ਹੋਏ ਦੋ ਕਤਲ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਕੋਈ ਮੁੱਦਾ ਨਹੀਂ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪੋਲੀਟੀਕਲ ਮੁੱਦਾ ਸੀ ਇਹਨਾਂ ਵਾਸਤੇ, ਅੱਜ ਉਹਦੀ ਰੈਲੇਵੈਂਸ ਇਹ ਨਹੀਂ ਸਮਝਦੇ। ਇਸ ਕਰਕੇ ਪੰਜਾਬ 'ਚ ਮੈਂ ਕਹਿਣਾ ਚਾਹੁੰਦਾ, ਔਰ ਇਹਨਾਂ ਨੇ ਕੀ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਾਓ, ਅਸੀਂ ਚੌਵੀ ਘੰਟੇ 'ਚ ਚੌਵੀ ਘੰਟੇ 'ਚ ਬੇਅਦਬੀਆਂ ਦਾ ਮਸਲਾ ਹੱਲ ਕਰਾਂਗੇ। ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ, ਜਿਹੜਾ ਇਲੈਕਸ਼ਨ ਲੜਿਆ ਸੀ ਦੋ ਹਜ਼ਾਰ ਉੱਨੀ ਚ ਲੋਕ ਸਭਾ ਜਲੰਧਰ ਤੋਂ, ਉਹ ਵੀ ਵਿਚਾਰਾ ਧੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਹਾ, ਕਹਿ ਰਿਹਾ ਕਿ ਝੂਠੇ ਨੇ, ਦੋਗਲੇ ਨੇ। ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਕੰਮ ਕੀਤਾ, ਪ੍ਰਸ਼ਾਂਤ ਭੂਸ਼ਣ ਤੋਂ ਲੈ ਕੇ ਜਿਸ ਨੇ ਪੰਜ ਕਰੋੜ ਦਿੱਤਾ, ਯੋਗਿੰਦਰ ਯਾਦਵ ਔਰ ਅਸ਼ੂਤੋਸ਼ ਜਿਹੜੇ ਜਰਨਲਿਸਟ ਨੇ ਅ, ਦਿੱਲੀ ਤੋਂ, ਔਰ ਕੁਮਾਰ ਵਿਸ਼ਵਾਸ ਔਰ ਡਾਕਟਰ ਫੁਲਕਾ ਸਾਹਿਬ, ਡਾਕਟਰ ਗਾਂਧੀ, ਅ, ਆਪਣੇ ਤੁਹਾਡੇ ਅ, ਛੋਟੇਪੁਰ ਸਾਹਿਬ, ਅ, ਅ, ਗੁਰਪ੍ਰੀਤ ਘੁੱਗੀ, ਖਹਿਰਾ, ਕਿਸ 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 ਨੂੰ ਇਹਨਾਂ ਨੇ ਇਸਤੇਮਾਲ ਕੇ ਡੰਪ ਨਹੀਂ ਕੀਤਾ। They are very dangerous people, let me tell you. They not only use and throw, but they use, they throw and destroy your political career.
ਛੋਟੇਪੁਰ ਸਾਹਿਬ ਦੇ ਖਿਲਾਫ ਦੋ ਲੱਖ ਰੁਪਏ ਦਾ ਸਟਿੰਗ ਆਪਰੇਸ਼ਨ ਲਾਇਆ ਸੀ ਇਹਨਾਂ ਨੇ ਸਿਰਫ। ਕਿਸੇ ਨੇ ਅੱਜ ਤੱਕ ਈਡੀ ਉਸ ਦੀ ਸੀਡੀ ਦੇਖੀ? ਇੱਕ ਆਦਮੀ ਸਾਰੀ ਜ਼ਿੰਦਗੀ ਲਾਤੀ ਉਸਨੇ, ਉਹਦੇ ਤੇ ਦੋ ਲੱਖ ਦਾ ਝੂਠਾ ਬੇਬੁਨਿਆਦ ਇਲਜ਼ਾਮ ਲਾ ਕੇ ਉਹਦਾ ਪੋਲੀਟੀਕਲ ਕੈਰੀਅਰ ਖਤਮ ਕਰਤਾ। ਖਤਮ ਤਾਂ ਮੇਰਾ ਵੀ ਕਰਤਾ ਸੀ ਇਹਨਾਂ ਨੇ ਟਵਿੱਟਰ ਤੇ ਕੱਢ ਕੇ ਮੈਨੂੰ ਲੀਡਰ ਆਫ ਆਪੋਜੀਸ਼ਨ। ਉਹ ਤਾਂ ਮੈਨੂੰ ਵਾਹਿਗੁਰੂ ਰੱਖਣ ਵਾਲਾ ਹੈ, ਅਕਾਲ ਪੁਰਖ, ਜਿਸ ਨੇ ਮੈਨੂੰ ਬਚਾਇਆ। ਔਰ ਲੋਕਾਂ ਨੇ ਸਾਡੇ ਭੁਲੱਥ ਨੇ ਪਛਾਣਦਿਆਂ ਹੋਇਆਂ ਝਾੜੂ ਇੱਕ ਵਾਹਦ ਸੀਟ ਸੀ ਦੋ ਹਜ਼ਾਰ ਬਾਈ ਚ ਜਿ- ਜਿ- ਜਿੱਥੇ ਬੋਕਰ ਦੀ ਜ਼ਮਾਨਤ ਜ਼ਬਤ ਭੁਲੱਥ ਵਾਲੇ ਲੋਕਾਂ ਨੇ ਕਰਾਈ। ਇਸ ਲਈ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਹਲੇ ਅਸਲੀ ਚਿਹਰਾ ਇਹਨਾਂ ਦਾ ਪਛਾਣਿਆ ਨਹੀਂਗਾ। ਤੁਸੀਂ ਦੋ ਸਾਲਾਂ ਵਿੱਚ ਦੇਖ ਲਓ ਆਪਣੇ ਇਰਦ ਗਿਰਦ, ਆਮ ਆਦਮੀ ਪਾਰਟੀ ਸਰਕਾਰ, ਚੀਫ ਮਿਨਿਸਟਰ ਹੋਵੇ ਪ- ਭਗਵੰਤ ਮਾਨ, ਇੱਕ ਵੀ ਕੰਮ ਕਰਾਇਆ ਹੋਵੇ? ਸ਼ੂਗਰ ਮਿਲ ਬੰਦ ਹੋ ਗਈ ਧੂਰੀ ਦੀ, ਤੇਰਾਂ ਕਰੋੜ ਰੁਪਇਆ ਬਕਾਇਆ ਨਹੀਂ ਦਵਾ ਸਕਿਆ। ਇੱਕ ਰੇਲ ਰੇਲਵੇ ਲਾਈਨ ਦੇ ਉੱਤੇ ਰੇਲ ਓਵਰ ਬ੍ਰਿਜ ਨਹੀਂ ਬਣਾ ਸਕਿਆ। ਮਸਤੂਆਣਾ ਸਾਹਿਬ ਦੇ ਵਿੱਚ ਇੱਕ ਧਾਰਮਿਕ ਸੰਤ ਬਾਬਾ ਅਤਰ ਸਿੰਘ ਜੀ ਦਾ ਮੋਸਟ ਪਵਿੱਤਰ ਸਥਾਨ, ਉੱਥੇ ਨੀਂਹ ਪੱਥਰ ਉਹਦਾ ਮੈਡੀਕਲ ਕਾਲਜ ਦਾ ਖੜਾ। ਕਹਿੰਦਾ ਹੁੰਦਾ ਸੀਗਾ ਕਿ ਬਾਦਲਾਂ ਦੇ ਤੇ ਕੈਪਟਨਾਂ ਦੇ ਨੀਂਹ ਪੱਥਰਾਂ ਨਾਲ ਝੋਟੇ ਖੁਰਕਦੇ ਨੇ, ਝੋਟੇ ਹੀ ਖੁਰਕਣੇ ਨੇ ਭਗਵੰਤ ਤੇਰੇ ਨੀਂਹ ਪੱਥਰਾਂ ਨਾਲ। ਸੋਲਾਂ ਮੈਡੀਕਲ ਕਿਹਾ ਸੀ ਕਾਲਜ ਪੰਜਾਬ ਦੇ, ਇੱਕ ਨਹੀਂ ਬਣਾ ਸਕੇ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਸਮਾਂ ਲਾਗੇ ਆ ਰਿਹਾ, ਸਾਡਾ ਸਾਥ ਦਿਓ। ਮੈਂ ਹਰ ਮੁੱਦੇ ਨੂੰ ਬੜੇ ਤਕੜੇ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚੱਕੂੰਗਾ। ਸੰਗਰੂਰ ਦਾ ਅ, ਹੇਠਲਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ, ਸਾਡੇ ਕੈਂਸਰ ਬਹੁਤ ਹੈ ਮਾਲਵੇ ਦੀ ਧਰਤੀ ਤੇ। ਇਹ ਸਾਰੇ ਮੁੱਦੇ ਔਰ ਬੱਚੇ ਬੇਰੁਜ਼ਗਾਰ ਨੇ, ਗਰੀਬ ਔਰਤਾਂ ਵਿਚਾਰੀਆਂ ਬਿਲਕ ਰਹੀਆਂ ਨੇ ਨਰੇਗਾ ਦੀ ਦਿਹਾੜੀ ਨੂੰ। ਇਸ ਕਰਕੇ ਮੈਂ ਸਾਰੇ ਇਸ਼ੂਜ਼ ਚੱਕਣ ਨੂੰ ਵਚਨਬੱਧ ਹਾਂ ਔਰ ਮਿਲਦੇ ਹਾਂ ਦੁਬਾਰਾ ਫਿਰ ਅੱਜ ਧੂਰੀ ਦੇ ਚੋਣ ਮੈਦਾਨ ਦੇ ਵਿੱਚ ਮੇਰੇ।